ਚਿਆ ਥੋੜਾ ਜਾਂ ਜੀ ਜਿੰਦਾਬਾਦ ਸੇਰੀ ਕਮਤੀ ਜਿੰਦਾਬਾਦ ਸੇਰੀ ਕਮਤੀ ਜਿੰਦਾਬਾਦ ਆਮ ਆਦਮੀ ਜਿੰਦਾਬਾਦ ਜਿੰਦਾਬਾਦ ਤੇ ਜਿੰਨੀ ਚੋਣ ਜਲੰਧਰ ਦੇ ਰਿਤੇ ਦਿੱਤੀ ਗਈ ਹੈ ਵੱਡੀ ਲੀਡ ਦੇ ਨਾਲ ਸੋ ਆਮ ਪਾਰਟੀ ਦੇ ਵਰਕਰਾਂ ਦੇ ਵਿੱਚ ਖੁਸ਼ੀ ਹੈ ਲੱਡੂ ਵੰਡੇ ਗਏ ਨੇ ਤੇ ਢੋਲ ਟਮਕਾ ਵੀ ਕੀਤਾ ਗਿਆ ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕੀ ਸਮੁੱਚੀ ਟੀਮ ਬਟਾਲਾ ਦੀ ਖੜੀ ਏ ਦਿਨ ਰਾਤ ਮਿਹਨਤ ਕੀਤੀ ਏ ਤੇ ਜਲੰਧਰ ਜਾ ਕੇ ਅਮਨ ਸ਼ੇਰ ਸਿੰਘ ਚਾਰੀਕਲ ਸੀ ਜੰਗ ਲੀਡਰ ਨੇ ਉਹ ਵੀ ਆਪਣੀ ਸਮੁੱਚੀ ਟੀਮ ਬਟਾਲਾ ਨੂੰ ਲੈ ਕੇ ਰਾਤ ਦਿਨ ਉੱਤੇ ਮਿਹਨਤ ਕਰਦੇ ਰਹੇ ਨੇ ਤੇ ਅੱਜ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਏ ਬਟਾਲਾ ਸ਼ਹਿਰ ਦੀ ਧਰਤੀ ਤੇ ਆਪਾਂ ਗੱਲਬਾਤ ਕਰਾਂਗੇ ਤੇ ਨਾਲੇ ਜਾਣਾਂਗੇ ਕਿ ਕਿੰਨੀ ਕੁ ਖੁਸ਼ੀ ਏ ਤੇ ਕਿੰਨੇ ਕੁ ਲੰਡੂ ਵੰਡ ਚੁਕੇ ਨੇ ਗੱਲਬਾਤ ਕਰਦੇ ਹਾਂ ਕੋਤ ਹਾਂ ਸਾਹਿਬ ਨਮਸਕਾਰ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਦੇ ਮੇਰਾ ਨਾਮ ਯਸ਼ਪਲ ਚੋਹਾਨ ਹੈ ਜੀ ਮੈਂ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਸਵਨਕਰ ਸੰਗ ਵਿੰਗ ਬਣਾਇਆ ਗਿਆ ਮੈਂ ਸਟੇਟ ਪ੍ਰੈਜਿਡੈਂਟ ਹਾਂ ਔਰ ਇਹ ਜਿਹੜਾ ਬਾਈ ਇਲੈਕਸ਼ਨ ਹੋਇਆ ਜਲੰਧਰ ਦੇ ਵਿੱਚ ਇਹ ਮੈਂ ਮਹਿਸੂਸ ਕਰਨਾ ਕਿ ਲੋਕਾਂ ਨੇ ਆਪਣਾ ਪੂਰਾ ਰੋਸ ਕੱਢਿਆ ਦੇ ਜੀ ਜਿਸ ਤਰੀਕੇ ਨਾਲ ਉਹਨਾਂ ਨੂੰ 5 ਸਾਲ ਦਾ ਫਤਵਾ ਦੇ ਕੇ ਅਸੈਂਬਲੀ ਦੇ ਵਿੱਚ ਕਿ ਜੇ ਆਉਂ ਰ ਆਪਣੀ ਆਵਾਜ਼ ਉਠਾਉਣ ਵਾਸਤੇ ਆਪਣੀਆਂ ਜ਼ਿੰਮੇਵਾਰੀਆਂ ਦਾ ਨਿਰਵਾਣ ਕਰ ਨਾਸਤੇ ਉਹਨਾਂ ਨੂੰ ਭੇਜਿਆ ਗਿਆ ਔਰ ਉਹਨਾਂ ਨੇ ਆਪਣੇ ਉਸ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਤੇ ਜੇ 3 ਸਾਲ ਬਾਕੀ ਸਨ ਰਜਾਇਨ ਕਰਕੇ ਪਾਰਟੀ ਚੇਂਜ ਕਰਕੇ ਦੂਸਰੀ ਪਾਰਟੀ 'ਚ ਸ਼ਾਮਲ ਹੋ ਗਏ ਸੋ ਐਸੇ ਇਨਸਾਨ ਨੂੰ ਲੋਕਾਂ ਨੇ ਬਹੁਤ ਅੱਛੇ ਤਰੀਕੇ ਨਾਲ ਸਬਕ ਸਿਖਾਇਆ ਔਰ ਇੰਨੀ ਵੱਡੀ ਲੀਡ ਦੇ ਨਾਲ ਜਿਤਾ ਕੇ ਸੋ ਆਪਣੇ ਮਹਿੰਦਰ ਭਗਤ ਜੀ ਨੂੰ ਹੁਣ ਉਹਨਾਂ ਨੇ ਅਸੈਂਬਲੀ 'ਚ ਭੇਜਿਆ ਔਰ ਉਹਦੇ ਪਿੱਛੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਬਹੁਤ ਰੋਲ ਰਿਹਾ ਹੈ ਜਿਨ੍ਹਾਂ ਨੇ ਐਲਾਨ ਕੀਤਾ ਕਿ ਮੈਂ ਇਲੈਕਸ਼ਨ ਦੇ ਦੌਰਾਨ ਕਿ ਸਾਰੀ ਜਿਹੜੀ ਆ ਆਪਣੇ ਕੈਬਨਿਟ ਜਿਹੜੀ ਆ ਜਲੰਧਰ ਦੇ ਵਿੱਚ ਮੀਟਿੰਗ ਕਰੇਗੀ ਉਹਨੇ ਦਿਨ ਇੱਥੇ ਰਹੇਗੀ ਔਰ तमाम ਜਿਹੜੇ ਸਾਰੇ ਪਾਰਟੀ ਦੇ ਉਦੇਦਾਰ ਸੀ ਜਿੱਦਾਂ ਖੜੇ ਅਮਨ ਸ਼ੇਖ ਸਿੰਘ ਸਿਆਰੀ ਕਲਸੀ ਜਿਹੜੇ ਕਿ ਵਾਈਸ ਪ੍ਰੈਜ਼ੀਡੈਂਟ ਵੀ ਨਹੀਂ ਉਹ ਪਾਰਟੀ ਦੇ ਉਹਨਾਂ ਨੇ ਵੀ ਪੂਰੇ ਉੱਥੇ ਦੇਰੇ ਲਗਾ ਕੇ ਰੱਖੇ ਔਰ ਉਹਨਾਂ ਦੇ ਨਾਲ ਬਡਾਲੇ ਦੇ ਵਿੱਚ ਜਿਹੜੇ ਵੀ ਉਹਨਾਂ ਦੇ ਸਾਥੀ ਸਨ ਉਹਨਾਂ ਨੇ ਵੀ ਉਹਨਾਂ ਦੇ ਨਾਲ ਪੂਰਾ ਕੰਦੇ ਨਾ ਕੰਦਾ ਮਲਾ ਕੇ ਸਹਿਯੋਗ ਦਿੱਤਾ ਔਰ ਲੋਗਾ ਨੇ ਜਿਲੰਦਰ ਦੇ ਲੋਗਾ ਨੇ ਵੀ ਆਪਣਾ ਪੂਰਾ ਇੱਕ ਉਸ ਬੰਦੇ ਦੇ ਨਾਲ ਇਨਸਾਫ ਕਰਦੇ ਹੋਏ ਪੂਰਾ ਉਹਨਾਂ ਨੇ ਵੱਧ ਤੋਂ ਵੱਧ ਜਿਹੜੀ ਲੀਡ ਦੇ ਕੇ ਉਹਨਾਂ ਨੂੰ ਦਿਖਾਇਆ ਔਰ ਜਿਹੜੇ ਪਾਰਟੀ ਦੇ ਜਿਹੜੇ ਗਦਾਰੀ ਕਰਕੇ ਦੂਜੀ ਪਾਰਟੀ 'ਚ ਗਏ ਸੀ ਉਹਨਾਂ ਨੂੰ ਐਸਾ ਸਬਕ ਸਿਖਾਇਆ ਕਿ ਕੋਈ ਐਸੀ ਹਰਕਤ ਦੁਬਾਰਾ ਨਹੀਂ ਕਰੇਗਾ ਸੋ ਫਿਰ ਪਟਾਲਾ ਵਾਸਤੇ ਉਹਨਾਂ ਨੇ ਕਿਤੇ ਨਾ ਕਿਤੇ ਧੰਨਵਾਦ ਬੰਦਾ ਕਿ ਸਮੁੱਚੀ ਟੀਮ ਉੱਤੇ ਜਾਂਦੀ ਤੇ ਆਪਣੇ ਰਿਲੇਟਿਵ ਰਿਸ਼ਤੇਦਾਰਾਂ ਨੂੰ ਵੀ ਕਹਿੰਦੇ ਸੀ ਸਪੋਰਟ ਕਰਨਵਾਤੇ ਕੀ ਕਹਿਣਾ ਹੈ ਦੇਖੋ ਜਿੱਥੇ ਜਿੱਥੇ ਵੀ ਲੋਕਾਂ ਦਾ ਕੋਈ ਆਪਣਾ ਸੋਰਸ ਜਾਂ ਕੋਈ ਉਹਨਾਂ ਦੀ ਰਿਸ਼ਤੇਦਾਰੀ ਸੀ ਚਾਹੇ ਕੋਈ ਉੱਥੇ ਪਹੁੰਚ ਸਕਿਆ ਜਾਂ ਨਹੀਂ ਪਹੁੰਚ ਸਕਿਆ ਲੇਕਿਨ ਉਹਨਾਂ ਦਾ ਸਾਰਾ ਹੀ ਇੱਕ ਨਜ਼ਰੀਆ ਸਾਰੇ ਉਹਨਾਂ ਦਾ ਤੁਹਾਡੀ ਟੈਨਸ਼ਨ ਜਿਹੜੀ ਸੀ ਉਹ ਜਲੰਧਰ ਚੋਣਾਂ ਦੇ ਵਿੱਚ ਲੱਗੀ ਹੋਈ ਸੀ ਬਟਾਲਿਆ ਨਿਵਾਸੀਾਂ ਦੀ ਔਰ ਖਾਸ ਕਰ ਇਸ ਕਰਕੇ ਵੀ ਸਾਡਾ ਲੀਡਰ ਉੱਥੇ ਬੈਠਾ ਹੋਇਆ ਸੀ ਜੀ ਔਰ ਜਿੱਥੇ ਜਿੱਥੇ ਵੀ ਕਿਸੇ ਦੀ ਰਿਸ਼ਤੇਦਾਰੀ ਸੀ ਉੱਥੋਂ ਫੋਨ ਕਰਕੇ ਰਿਕੁਐਸਟ ਕੀਤੀ ਉਹਨਾਂ ਲੋਕਾਂ ਨੂੰ ਕਿ ਇੱਕ ਵਾਰੀ ਜਿਹੜਾ ਤੁਸੀਂ ਸਾਡੇ ਬੰਦੇ ਨੂੰ ਵੋਟ ਪਾਓ ਤਾਕੀ ਐਸਾ ਕਾਮਨਾ ਹੋਏ ਕਿ ਜਿਹੜਾ ਤੁਹਾਡਾ ਆਉਣ ਵਾਲੇ 3 ਸਾਲ ਦੇ ਵਿੱਚ ਵਿਕਾਸ ਹੋਣਾ ਹੈ ਉਹਦੇ ਵਿੱਚ ਕੋਈ ਰੁਕਾਵਟ ਨਾ ਪੈਦਾ ਹੋਏ ਸੋ 3 ਸਾਲ ਦਾ ਸਮਾਂ ਉੱਥੋਂ ਦੇ ਲੋਕਾਂ ਨੇ ਬੜੀ ਸੂਝ-ਬੂਝ ਦਾ ਜਿਹੜਾ ਆਪਣਾ ਉੱਥੇ ਨਤੀਜਾ ਵਾ ਇਸ ਚੀਜ਼ ਦਾ ਉਹ ਲੋਕਾਂ ਦੀ ਔਰ ਉਹਦੇ ਇਹ ਰਿਜ਼ਲਟ ਵੀ ਜਲਦੀ ਮਿਲਣਗੇ ਜਦੋਂ ਵਿਕਾਸ ਸਭੇ ਸ਼ੁਰੂ ਹੋਏਗਾ ਬੰਦਾ ਜਿਤਾਇਆ ਔਰ ਸਾਡੇ ਭਗਵਾਨਤਮਾਨ ਜੀ ਵਾਦਾ ਕਰਕੇ ਲਏ ਨੇ ਕਿ ਇਸ ਇਲਾਕੇ ਦੀ ਨੁਹਾਰ ਬਦਲੀ ਜਾਏਗੀ ਸੋ ਮੈਂ ਸਮਝਦਾ ਵੀ ਲੋਕਾਂ ਨੇ ਬਹੁਤ ਸਿਆਣਪ ਦਿਖਾਈ ਹੈ ਔਰ ਸਾਡੇ ਕੈਂਡੀਡੇਟ ਨੂੰ ਬਹੁਤ ਵੱਡੀ 36000 ਦੀ ਲੀਡ ਨਾਲ ਦਿਤਾ ਕੇ ਉਹਨਾਂ ਨੇ ਐਸੈਂਬਲੀ ਚ ਭੇਜਿਆ ਸੋ ਬਹੁਤ ਬਹੁਤ ਧੰਨਵਾਦ ਉਹਨਾਂ ਉੱਥੋਂ ਦੇ ਲੋਕਾਂ ਦਾ ਔਰ ਲੀਡਰ ਸਾਹਿਬ ਆਂਦਾ ਔਰ ਸਾਡੇ ਐਮਐਨ ਸ਼ੈਰੀ ਕਲਸੀ ਜੀ ਦਾ ਜਿਹੜਾ ਦਿਨ ਦਾ ਤੇ ਘਰ ਤੋਂ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੀ ਜਿਹੜੀ ਕੋਸ਼ਿਸ਼ ਚਲੋ ਨਮਸਕਾਰ ਭਾਜੀ ਕੀ ਨਾਮ ਦੇ ਮੈਂ ਮੰਟੀ ਜੀ ਮੰਟੀ ਜੀ ਅੱਜ ਫਿਰ ਲੱਡੂ ਵੀ ਵੰਡੇਗੇ ਤੇ ਢੋਲਟ ਮੱਕਾ ਵੀ ਕੀਤਾ ਗਿਆ ਕਿੰਨੀ ਖੁਸ਼ੀ ਹੋਈ ਹੈ ਅੱਜ ਉਹ ਜਿਹੜਾ ਗੁਜਰੇ ਜੀ ਪਾਸ ਸਾਰੇ ਪਹਿਲਾਂ ਦੇ ਜਲੰਧਰ ਵਾਸਿਆਂਾਂ ਬਿਆਧਿਰ ਉਹਨਾਂ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਮਹਿੰਦਰ ਭਗਤ ਜੀ ਨੂੰ ਬਹੁਤ ਵੱਡੀ ਲੀਡ ਨਾਲ ਜਿੱਤਾਇਆ ਜੀ ਸਾਡੇ ਸੀਐਮ ਭਗਵੰਤ ਮਾਨ ਜੀ ਦਾ ਕਦ ਹੋਰ ਉੱਚਾ ਕੀਤਾ ਤੇ ਸਾਡੇ ਐਮਐਲਏ ਸ਼੍ਰੀ ਕਲਸੀ ਦਾ ਵੀ ਕਦ ਉੱਚਾ ਕੀਤਾ ਜੀ ਤੇ ਹੋਰ ਵੀ ਆਪਾਂ ਅੱਜ ਇੱਥੇ ਬੜੇ ਖਰੇ ਨੇ ਤੇ ਆਪਾਂ ਗੱਲਬਾਤ ਕਰਦੇ ਆ ਕੀ ਕਹਿਣਾ ਹੈ ਕੀ ਨਾਮ ਦੇ ਸੁਖਦੇਵ ਸਿੰਘ ਮੇਰਾ ਨਾਮ ਹੈ ਜੀ ਅੱਜ ਫਿਰ ਲੱਡੂ ਵੀ ਵੰਡੇ ਗਏ ਨੇ ਢੋਲ ਪਟਕੇ ਜਾਈਏ ਕੀ ਕਹਿਣਾ ਚਾਹਦੇ ਹੈ ਇਹ ਇੱਕ ਬੜਾ ਵੱਡਾ ਇੱਕ ਮੌਕਾ ਹੈ ਅੱਜ ਬਹੁਤ ਹੀ ਵੱਡੀ ਖੁਸ਼ੀ ਦਾ ਮੌਕਾ ਹੈ ਕਿਉਂਕਿ ਜਿਹੜੀ ਜਿੱਤ ਹੁੰਦੀ ਹੈ ਉਹਦੇ ਬਾਅਦ ਖੁਸ਼ੀ ਹੋਣੀ ਲਾਜ਼ਮੀ ਹੈ ਔਰ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਐਮਐਲਏ ਸ਼ੈਰੀ ਕਲਸੀ ਜੀ ਦਾ ਔਰ ਵਿਸ਼ੇਸ਼ ਰੂਪ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਰਹਿਨਮਾਈ ਅਧੀਨ ਸਾਰਾ ਕੁਝ ਹੋਇਆ ਹੈ ਔਰ ਮੈਂ ਸਮਝਦਾ ਹਾਂ ਕਿ ਇਸ ਦੇ ਨਾਲ ਪਾਰਟੀ ਵਰਕਰਸ ਤੇ ਪਾਰਟੀ ਦੇ ਲੀਡਰ ਦਾ ਜਿਹੜਾ ਮੋਰੀਲ ਹੈ ਸਾਹਸ ਉਹ ਬਹੁਤ ਜ਼ਿਆਦਾ ਵਧਿਆ ਸਤਿ ਸ੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਜੀ ਨਾਮ ਦੱਸੋ ਤੁਹਾਡਾ ਮੇਰਾ ਨਾਮ ਬਰੂਨਾ ਜੀ ਬਰੂਨ ਜੀ ਅੱਜ ਸਰਪ੍ਰੇਖੀ ਵੀ ਖੁਸ਼ੀ ਜ਼ਾਹਰ ਕਰ ਰਹੇ ਹੋ ਲੱਡੂ ਵੱੱਲੇ ਨੇ ਢੋਲ ਤਮਾ ਕਾ ਕੀਤਾ ਗਿਆ ਬਿਲਕੁਲ ਜੀ ਇਹ ਖ ਇਹ ਇੱਕ ਖੁਸ਼ੀ ਦਾ ਵੇਲਾ ਜੀ ਆਮ ਆਦਮੀ ਪਾਰਟੀ ਦੀ ਇੱਕ ਇਤਿਹਾਸਿਕ ਜਿੱਤ ਹੋਈ ਆ 36000 ਵੋਟਾਂ ਦੇ ਨਾਲ ਮਹਿੰਦਰ ਭਗਤ ਜੀ ਜਿੱਤੇ ਨੇ ਸਮੁੱਚੀ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਉਤਸ਼ਾਹ ਵਧਿਆ ਇਹਦੇ ਨਾਲ ਇਹ ਮੈਸੇਜ ਲੱਗਿਆ ਸ਼ੀਤਲ ਜੀ ਨੂੰ ਕਿ ਸ਼ੀਤਲ ਜੀ ਇਹ ਅਹੰਕਾਰ ਦੇ ਵਿੱਚ ਬੈਠੇ ਦੇ ਸੀ ਕਿ ਪਾਰਟੀ ਉਹਨਾਂ ਦੇ ਨਾਲ ਹੈ ਜਦ ਕਿ ਉਹ ਭੁੱਲ ਗਏ ਸੀ ਕਿ ਪਾਰਟੀ ਜਿਹੜੀ ਹੈ ਪਾਰਟੀ ਆਪਣੇ ਪਾਰਟੀ ਦੇ ਨਾਲ ਆਦਮੀ ਹੈ ਸ਼ੀਤਲ ਜੀ ਦੇ ਕਰਨ ਪਾਰਟੀ ਨਹੀਂ ਸੀ ਉਹ ਇੱਕ ਹੰਕਾਰੇ ਦੇ ਸੀ ਕਿ ਖਰੇ ਮੈਂ ਜਿੱਤ ਕੇ ਬਹਿ ਗਿਆ ਉਹ ਕੁਲ ਚੁਕੇ ਦੇ ਸੀ ਕਿ ਇਹ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਜਿਹਦੇ ਉਹਨਾਂ ਨੂੰ ਇੰਨਾ ਮਾਨ ਬਖਸ਼ਿਆ ਉਹਨਾਂ ਦਾ ਧੋਖਾ ਸੀ ਜਿਹੜਾ ਉਹਨਾਂ ਨੇ ਲੋਕਾਂ ਨਾਲ ਕੀਤਾ ਧੋਖੇ ਦਾ ਜਵਾਬ ਲੋਕਾਂ ਨੇ ਉਹਨਾਂ ਨੂੰ ਜ਼ਮਾਨਤ ਜਿੱਤ ਦੇ ਨਾਲ ਕਰਕੇ ਕੁਝ ਕੁ ਵੋਟਾਂ ਕਰਕੇ ਹੀ ਆਪਣੀ ਜਮਾਨਤ ਬਚਾ ਪਾਏ ਇਹਨਾਂ ਦੀ ਜਮਾਨਤ ਵੀ ਜਿੱਤ ਸੀ ਤੇ ਜਲੰਧਰ ਵਾਲਿਆਂ ਦਾ ਜਲੰਧਰ ਵਾਲੇ ਜਲੰਧਰ ਵਾਲੀ ਵਸੀਆਂ ਦਾ तहे ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਪਾਰਟੀ ਨੂੰ ਇੰਨੀ ਇਤਿਹਾਸਿਕ ਜਿੱਤ ਦਿੱਤੀ ਉਥੇ ਸੀਐਮ ਮਾਨ ਜੀ ਨੇ ਬਹੁਤ ਮਿਹਨਤ ਕੀਤੀ ਆਪਣੇ ਪਰਿਵਾਰ ਸਾਰਾ ਲੈ ਆ ਕੇ ਉਥੇ ਕੋਠੀ ਲੈ ਕੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦਾ ਸੀਐਮ ਮਿਲਿਆ ਜਿਨ੍ਹਾਂ ਨੇ ਕੀ ਲੋਕਾਂ ਦੇ ਵਿੱਚ ਉਤਸ਼ਾਹ ਵਧਾਇਆ ਕਿ ਹਾਂ ਜੀ ਆਪਾਂ ਤੁਹਾਡੇ ਨਾਲ ਹਾਂ ਜੀ ਸੋ ਗੱਲਬਾਤ ਕੀਤੀ ਹੈ ਜੀ ਕਟੜਾ ਦੇ ਵਿੱਚ ਜੋ ਸ਼ੰਦਮਾ ਮਾਹੌਲ ਆ ਢੋਟ ਮੱਕੇ ਹੋਰ ਇਹਨਾਂ ਤੇ ਨਾਲ ਦੇ ਨਾਲ ਲੱਡੂ ਵੀ ਵੰਡੇ ਜਾ ਰਹੇ ਨੇ ਬਹੁਤ ਖੁਸ਼ੀ ਦਾ ਮਾਹੌਲ ਬਣਿਆ ਆ ਬਕਾਲਾ ਸ਼ਹਿਰ ਦੇ ਵਿੱਚ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕੈਮਰਾ ਪਰਸਨ ਪੋਨਾ ਕਰਵਾਲ ਦੇ ਨਾਲ ਨਕੀ ਰਾਜ ਗੋਦ ਜੀ ਤੁਹਾਨੂੰ